Sunanda Sharma ਤੇ Pinky Dhaliwal ਵਾਲਾ ਜਿਹੜਾ ਮਸਲਾ ਹੈ ਨਾ, ਉਹ ਖਿੱਲਰ ਰਿਹਾ ਹੋਰ। ਉਹਦੇ ਵਿੱਚ ਹੁਣ ਕਈ ਹੋਰ ਕਲਾਕਾਰ ਵੀ ਅੱਗੇ ਆ ਰਹੇ। ਹਿਮਾਂਸ਼ੀ ਖੁਰਾਣਾ ਨੇ ਵੀ ਸਾਥ ਦਿੱਤਾ, ਬੱਬੂ ਮਾਨ ਦਾ ਵੀ ਬਿਆਨ ਆਇਆ ਵੀ ਅਸੀਂ ਵੀ ਤੇਰੇ ਨਾਲ ਆ, ਅਮਰ ਨੂਰੀ, ਕਈ ਸਾਰੇ ਜੀ, ਹਾਂ, ਬਹੁਤ ਸਾਰੇ ਨਾਮ ਨਿਕਲਨੇ ਆ।
ਅਮਰ ਨੂਰੀ, ਸੋਨਮ ਬਾਜਵਾ।
ਪਰ ਇਹਨਾਂ ਨਾਵਾਂ ਦੇ ਵਿੱਚ ਨਾ ਕੱਲ੍ਹ ਤੁਸੀਂ ਦੋ ਸਵਾਲ ਵੀ ਕੀਤੇ ਸੀ ਕਿ ਕੀ ਇਹ ਇਕੱਲਾ ਜਿਹੜਾ ਪ੍ਰੋਫੈਸ਼ਨਲ ਹੀ ਮਸਲਾ ਹੈ ਜਾਂ ਕੋਈ ਨਿੱਜੀ ਮਸਲਾ ਹੈ, ਜਾਂ ਫਿਰ ਇੱਕ ਗੱਲ ਇਹ ਵੀ ਹੋਈ ਸੀ ਕਿ Pinky Dhaliwal ਦੀ ਜਿਹੜੀ ਗ੍ਰਿਫਤਾਰੀ ਹੈ ਉਹਦੇ 'ਚ ਕਿਤੇ ਕੋਈ ਸਿਆਸੀ ਪੱਖ ਤਾਂ ਨਹੀਂ। ਇੱਕ ਤਾਂ ਇਹ ਸਵਾਲ ਬਣਦਾ ਕਿ ਉਹਦੇ ਵਿੱਚ ਜੀ ਬਿਲਕੁਲ
ਸਵਾਲ ਕਰਨੇ ਸਾਡਾ ਫਰਜ਼ ਹੈ ਜੀ, ਸਾਡਾ ਕਰਤੱਵ ਹੈ ਤੇ ਸਾਡਾ ਕਹਿ ਲਓ ਕਿ ਕਿੱਤੇ ਦਾ ਮੂਲ ਕਰਮ ਹੀ ਇਹ ਹੈ ਸਵਾਲ ਕਰਨੇ ਜੀ।
ਹੂੰ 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 ਬਿਲਕੁਲ ਬਿਲਕੁਲ, ਜਿਹਨੂੰ ਸਵਾਲ ਕਰਨਾ ਆਉਂਦਾ ਉਹੀ ਜਵਾਬ ਲੈ ਸਕਦਾ।
ਜੀ ਜੀ
ਖੈਰ, ਇਹ ਦੋ ਤਿੰਨ ਸਵਾਲ ਵੀ ਮੇਰੇ ਫੇਰ ਤੋਂ ਦੁਬਾਰਾ ਨੇ ਵੀ ਇਹਦੇ 'ਚ ਕੋਈ ਨਵੀਂ ਅਪਡੇਸ਼ਨ ਹੈ ਤੇ
ਨਹੀਂ, ਆ ਨਵੀਂ ਅਪਡੇਟ ਤੇ ਆ ਵੱਡੀ ਹੁਣ ਇਹ ਆ ਰਹੀ ਆ ਮੇਰੇ ਖਿਆਲ ਦੇ ਨਾਲ ਕਿ Pinky Dhaliwal ਨੂੰ ਰਾਹਤ ਹੀ ਬਹੁਤ ਤਗੜੀ ਮਿਲੀ ਔਰ ਸਰਕਾਰ ਵਾਸਤੇ, ਪੁਲਿਸ ਵਾਸਤੇ ਇੱਕ ਬਹੁਤ ਵੱਡਾ ਝਟਕਾ ਹੈ।
ਰਾਹਤ ਮਿਲ ਗਈ ਹੈ। ਹੂੰ ਜੀ
ਜੇ ਆਪਾਂ ਫੋਲੀਏ, ਮੈਂ ਇੱਕ ਦੇਖੀ ਸੀ ਖਬਰ ਜਿਹੜੀ ਬ੍ਰੇਕ ਹੋਈ ਸੀਗੀ ਜਿਸ ਵੇਲੇ ਸਾਡਾ ਪ੍ਰੋਗਰਾਮ ਸਟਾਰਟ ਹੋ ਚੁੱਕਾ ਸੀਗਾ, ਤਾਂ ਉਸ ਵੇਲੇ ਖਬਰ ਇਹ ਆ ਰਹੀ ਸੀਗੀ ਕਿ Pinky Dhaliwal ਦੀ ਗ੍ਰਿਫਤਾਰੀ ਜਿਹੜੀ ਆ ਹਾਈ ਕੋਰਟ ਨੇ ਨਜਾਇਜ਼ ਕਰਾਰ ਦੇ ਦਿੱਤੀ ਹੈ ਜੀ।
ਸਟਾਰਟ ਹੋਇਆ ਸੀ ਜੀ। ਹੂੰ ਫਿਰ ਤਾਂ ਪੱਖ ਬਦਲ ਗਿਆ ਬਿਲਕੁਲ।
ਸਰ ਮਤਲਬ ਮੈਂ ਕੱਲ ਆਹੀ ਤੇ ਗੱਲ ਕਹੀ ਸੀਗੀ ਨਾ ਕਿ ਜਦੋਂ ਇਸ ਤਰ੍ਹਾਂ ਤੁਸੀਂ, ਮਤਲਬ ਕਿ ਬੜੀ ਇੱਕ ਸਿੰਪਲ ਗੱਲ ਹੈ ਜੀ ਕਿ ਸੋਸ਼ਲ ਮੀਡੀਆ ਤੇ ਇੱਕ ਪੋਸਟ ਪੈਂਦੀ ਹੈ, ਉਹਦਾ ਨੋਟਸ ਮਹਿਲਾ ਕਮਿਸ਼ਨ ਲੈਂਦੀ ਹੈ, ਮਹਿਲਾ ਕਮਿਸ਼ਨ ਵਾਲੇ ਹੁਕਮ ਦਿੰਦੇ ਆ, ਪਰਚਾ ਵੀ ਕੱਟ ਹੋ ਜਾਂਦਾ ਤੇ ਨਾਲ ਦੀ ਨਾਲ ਗ੍ਰਿਫਤਾਰੀ ਹੋ ਜਾਂਦੀ,
ਹੂੰ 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 ਮਹਿਲਾ ਕਮਿਸ਼ਨ ਲੈ ਲੈਂਦੇ ਜੀ, ਹੂੰ ਗ੍ਰਿਫਤਾਰੀ ਵੀ ਹੋ ਜਾਂਦੀ, ਮਤਲਬ ਤਤਫਟ ਸਾਰਾ ਕੁਝ ਹੋ ਜਾਂਦਾ।
ਸਾਰਾ ਕੁਝ ਹੈ।
ਹੂੰ
ਹੁਣ ਜਿਹੜੇ ਦੋਸ਼ ਨੇ ਉਹ ਤਾਂ ਹੁਣ ਪੁਲਿਸ ਨੇ ਜਾ ਕੇ ਉੱਥੇ ਗੱਲ ਕਰਨੀ ਸੀਗੀ ਨਾ ਕਿ ਵੀ ਕੀ ਉਹ ਕਿੰਨਾ ਕੁ ਦਮ ਰੱਖਦੇ ਆ। ਪਰ ਫਿਲਹਾਲ ਇੱਕ ਵਾਰੀ ਪੁਸ਼ਟੀ ਹੋ ਜਾਵੇ ਇਸ ਗੱਲ ਦੀ, ਜੋ ਖਬਰ ਬ੍ਰੇਕ ਹੋਈ ਆ, ਫਿਰ ਉਹਦੇ ਤੇ ਵੀ ਆ ਜਾਂਦੇ।
ਹੂੰ
ਪਰ ਇਹ ਪੁਲਿਸ ਵਾਸਤੇ ਬਹੁਤ ਵੱਡਾ ਝਟਕਾ ਹੋਏਗਾ, ਸਰਕਾਰ ਵਾਸਤੇ ਬਹੁਤ ਵੱਡਾ ਝਟਕਾ ਹੋਏਗਾ, ਕਿਉਂਕਿ ਜੇ ਗ੍ਰਿਫਤਾਰੀ ਤੁਹਾਡੀ ਗੈਰ ਕਾਨੂੰਨੀ ਹੋ ਜਾਂਦੀ ਹੈ ਜਾਂ ਗਲਤ ਸਿੱਧ ਹੋ ਜਾਂਦੀ ਹੈ, ਤਾਂ ਫਿਰ ਸਵਾਲ ਜਿਹੜੇ ਤੁਸੀਂ ਆਪਣੇ ਜ਼ਿਹਨ ਦੇ ਵਿੱਚ ਪੈਦਾ ਕੀਤੇ ਆ, ਉਹ ਸਵਾਲ ਜਿਹੜੇ ਫਿਰ ਪਬਲਿਕ 'ਚ ਵੀ ਚਲੇ ਜਾਂਦੇ ਆ।
ਹੂੰ ਜੀ ਹੂੰ ਬਿਲਕੁਲ। ਹੂੰ ਜਵਾਬਦੇਹ ਤੁਸੀਂ ਹੋ ਜਾਂਦੇ ਉਲਟੇ ਸਗੋਂ
ਤੇ ਇਹ ਸਵਾਲ ਕੱਲ ਪਰਸੋਂ ਦੇ, ਹਾਂਜੀ ਦੇਖੋ ਮੈਂ ਇੱਕ ਚੀਜ਼, ਕਿਉਂਕਿ ਦਿਲਬਾਗ ਸਿੱਧੂ ਜੀ ਕਹਿ ਰਹੇ ਨੇ ਕਿ ਮਿਲ ਗਈ ਹੈ ਰਾਹਤ, ਇਹਦਾ ਮਤਲਬ ਕਿ ਰਾਹਤ ਮਿਲ ਗਈ ਹੈ, ਤਾਂ ਇਹ ਸਰਕਾਰ ਵਾਸਤੇ ਬਹੁਤ ਵੱਡਾ ਝਟਕਾ ਹੈ ਕਿ ਇੱਕ ਦੇਖੋ ਇਸ ਕੇਸ ਦੀ ਕਿੰਨੀ ਹਾਈਪ ਬਣ ਗਈ, ਹਾਈ ਪ੍ਰੋਫਾਈਲ ਮਾਮਲਾ ਬਣ ਗਿਆ ਤੇ ਯਕਦਮ ਉਹਦੀ ਹਵਾ ਨਿਕਲ ਜਾਣੀ
ਜੀ। ਹੂੰ ਹੂੰ ਬਿਲਕੁਲ। ਹੂੰ ਜੀ।
ਵੀ ਤੁਹਾਡੀ ਗ੍ਰਿਫਤਾਰੀ ਹੀ ਡਿੱਗ ਪਈ ਆ।
ਹੂੰ
ਇਹਦਾ ਮਤਲਬ ਹੈ ਕਿ ਗ੍ਰਿਫਤਾਰੀ ਦੇ ਜਿਹੜੇ, ਦੇਖੋ ਗ੍ਰਿਫਤਾਰੀ ਜਿਹੜੀ ਹੁੰਦੀ ਹੈ ਨਾ, ਗ੍ਰਿਫਤਾਰੀ ਵਾਸਤੇ ਵੀ ਇੱਕ ਪ੍ਰੋਸੀਜਰ ਹੁੰਦਾ ਹੈ।
ਹੂੰ ਇੱਕ ਆਧਾਰ ਚਾਹੀਦਾ ਉਹਦੇ ਵਾਸਤੇ ਵੀ
ਨਹੀਂ, ਆਧਾਰ ਤੇ ਬਣ ਜਾਂਦਾ, ਆਧਾਰ ਤੇ ਪੁਲਿਸ ਵਾਲੇ ਉਹ ਖੜਾ ਵੀ ਕਰ ਲੈਂਦੇ ਆ, ਪਰ ਇੱਕ ਪ੍ਰੋਸੀਜਰ ਹੈ ਜਿਹਨੂੰ ਫੋਲੋ ਕੀਤਾ ਜਾਂਦਾ।
ਜੀ।
ਇਹ ਨਹੀਂ ਹੈਗਾ ਕਿ ਕੋਈ ਆਇਆ ਤੁਹਾਨੂੰ ਗਿੱਚੀਓਂ ਫੜ ਕੇ ਇੱਥੋਂ ਧੂ ਕੇ ਲੈ ਜਾਊਗਾ।
ਹੂੰ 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 ਜੀ।
ਠੀਕ ਹੈ ਨਾ ਜੀ, ਕਿ ਤੁਸੀਂ ਪ੍ਰੋਗਰਾਮ ਕਰੀ ਜਾਂਦੇ ਹੋ, ਇੱਕ ਗ੍ਰਿਫਤਾਰੀ ਦਾ ਪ੍ਰੋਸੀਜਰ ਆ, ਉਹਦੇ ਤੇ ਆਵਾਂਗੇ।
ਹੂੰ
ਵੈਸੇ ਅਸੀਂ ਉਹਦੇ ਤੇ ਬਾਅਦ ਤਫਸੀਲ ਇੱਕ ਪ੍ਰੋਗਰਾਮ ਕਰ ਚੁੱਕੇ ਹਾਂ ਕਿ ਗ੍ਰਿਫਤਾਰੀ ਕਿੱਦਾਂ ਹੁੰਦੀ ਹੈ। ਖਾਸ ਤੌਰ ਤੇ ਸੁਖਨੈਬ ਸਿੱਧੂ ਵਾਲੇ ਮਾਮਲੇ 'ਚ ਅਸੀਂ ਸਾਰਾ ਦੱਸਿਆ ਸੀਗਾ ਕਿ ਗ੍ਰਿਫਤਾਰੀ ਦਾ ਪ੍ਰੋਸੀਜਰ ਕੀ ਹੈ।
ਹੂੰ ਜੀ।
ਉਸ ਵੇਲੇ ਵੀ ਇਹੀ ਗੱਲ ਹੋਈ ਸੀ, ਗ੍ਰਿਫਤਾਰੀ ਹੋਈ ਤੇ ਸ਼ਾਮ ਨੂੰ ਫਿਰ ਡਿੱਗ ਪਿਆ ਮਾਮਲਾ, ਲੱਖੇ ਸਿਧਾਣੇ ਤੇ ਐਫ ਆਈ ਆਰ ਹੋਈ, ਫਿਰ ਡਿੱਗ ਪਿਆ ਮਾਮਲਾ।
ਹੂੰ
ਤਾਂ ਮਤਲਬ ਕਿ ਇਦਾਂ ਚੱਲਦਾ ਰਿਹਾ ਇਸ ਸਰਕਾਰ ਦੇ ਵਿੱਚ। ਤਾਂ ਇਹ ਐਡਾ ਵੱਡਾ ਹਾਈ ਪ੍ਰੋਫਾਈਲ ਮਾਮਲਾ ਬਣ ਕੇ ਇਹਦੀ ਗ੍ਰਿਫਤਾਰੀ ਡਿੱਗ ਪੈਣੀ, ਇਹ ਤਾਂ ਬਹੁਤ ਵੱਡੀ ਖਬਰ ਬਣ ਜਾਂਦੀ ਹੈ ਇਸ ਵੇਲੇ।
ਹੂੰ ਜੀ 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 ਬੱਲੀ ਸਾਹਿਬ ਵੀ ਕਹਿ ਰਹੇ ਕਿ ਤੁਰੰਤ ਰਿਹਾਈ ਦੇ ਵੀ ਹੁਕਮ ਦੇ ਦਿੱਤੇ ਨਾਲ ਦੀ ਨਾਲ।
ਹਾਂ, ਫਿਰ ਜਦੋਂ ਗ੍ਰਿਫਤਾਰੀ ਰੱਦ ਹੋ ਗਈ ਤਾਂ ਫਿਰ ਕਿਸੇ ਵੀ ਬੰਦੇ ਨੂੰ ਤੁਸੀਂ ਹਵਾਲਾਤ ਦੇ ਵਿੱਚ ਰੱਖ ਨਹੀਂ ਸਕਦੇ।
ਜੀ। ਰੱਖ ਨਹੀਂ ਸਕਦੇ। ਹੂੰ
ਤਾਂ ਗੱਲ ਇਹ ਹੈ ਸਭ ਕਿ ਮੈਂ ਤੁਹਾਨੂੰ ਇੱਕ ਚੀਜ਼ ਹੋਰ ਵੀ ਦੱਸ ਦਿੰਦਾ, ਵੱਡੀ ਗੱਲ ਦੱਸਣ ਜਾ ਰਿਹਾ
ਜੀ।
ਕਿ Pinky Dhaliwal ਨੂੰ ਤੁਸੀਂ ਐ ਨਾ ਸਮਝੋ ਕਿ ਉਹ ਇੱਥੋਂ ਦਾ ਹੀ ਖਿਡਾਰੀ ਆ।
ਕੱਲਾ ਮਿਊਜ਼ਿਕ ਡਾਇਰੈਕਟਰ ਹੈ। ਹੂੰ
ਨਹੀਂ, ਮਿਊਜ਼ਿਕ ਡਾਇਰੈਕਟਰ ਨਹੀਂ ਹੈਗੇ, ਉਹ ਪ੍ਰੋਡਿਊਸਰ ਹੈ, ਕੰਪਨੀਆਂ ਦੇ ਮਾਲਕ ਹੈ ਤੇ ਬਹੁਤ ਪੁਰਾਣੇ ਖਿਡਾਰੀ ਆ।
ਜੀ। ਹੂੰ ਹੂੰ
ਮੈਂ ਕੱਲ੍ਹ ਹੀ ਤੁਹਾਨੂੰ ਦੱਸ ਦਿੱਤਾ ਸੀ। ਇਹਨਾਂ ਦੀਆਂ ਮਤਲਬ ਕਿ ਜੜ੍ਹਾਂ ਬਹੁਤ ਡੂੰਘੀਆਂ ਨੇ ਸਭ, ਵਕੀਲਾਂ ਦੀ ਟੀਮ ਫਲਾਂ ਟੰਗਾ, ਤੇ ਮੈਨੂੰ ਤਾਂ ਜਿੰਨੀ ਕੁ ਜਾਣਕਾਰੀ ਹੈ ਕਿ ਦਿੱਲੀ ਤੱਕ ਵੀ ਹੈ
ਹੂੰ ਹੂੰ ਉਹਦਾ ਸਿਆਸੀ ਪਹੁੰਚ ਵੀ।
ਪਹੁੰਚ, ਬਸ ਗਾਂਹ ਤੁਸੀਂ ਸਮਝੋ।
ਹੂੰ
ਤਾਂ ਜਿੱਥੇ ਸਰ ਪਹੁੰਚ ਹੁੰਦੀ ਹੈ ਨਾ, ਇਹ ਪ੍ਰੈਕਟੀਕਲ ਦੇਖਿਆ, ਜੈਨੂਇਨ ਕੰਮ ਨਹੀਂ ਕਰਦਾ ਕੋਈ ਇੱਥੇ।
ਜੀ। ਹੂੰ
ਮੈਂ ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਜੈਨੂਇਨ ਕੰਮ ਵੀ ਤੁਹਾਡਾ ਨਹੀਂ ਹੋਏਗਾ ਜੇ ਤੁਹਾਡਾ ਕੋਈ ਬੈਕ ਤੇ ਖਲੋਤਾ ਹੈ।
ਬਿਲਕੁਲ।
ਪ੍ਰੈਕਟੀਕਲੀ ਕੀਤਾ ਮੈਂ ਇਹਨਾਂ ਦਿਨਾਂ ਦੇ ਵਿੱਚ ਸਰ, ਠੀਕ ਹੈ ਨਾ ਜੀ, ਕਿ ਜੇ ਤੇ ਤੁਹਾਡੀ ਬੈਕ ਤੇ ਕੋਈ ਖਲੋਤਾ ਹੈ, ਤੁਹਾਡਾ ਕੋਈ ਕੰਮ ਨਹੀਂ ਅੜੇਗਾ, ਠੀਕ ਹੈ ਨਾ ਜੀ।
ਹੂੰ ਹੂੰ ਜੀ। ਹੂੰ
ਚਲੋ ਗਲਤ ਤਾਂ ਆਪਾਂ ਕਦੇ ਟਰਾਈ ਨਹੀਂ ਕਰਦੇ, ਜੈਨੂਇਨ ਕੰਮ ਦੀ ਵੀ ਗੱਲ ਕਰਦਾ ਕਿ ਜੈਨੂਇਨ ਕੰਮ ਵੀ ਤੁਹਾਡਾ ਨਹੀਂ ਹੁੰਦਾ ਜੇ ਤੁਹਾਡੇ ਕੋਲ ਕੋਈ ਹੈਗਾ ਸੱਜਣ ਬੇਲੀ ਜਿਹੜਾ ਪਾਵਰ 'ਚ ਹੈ, ਫੋਨ ਖੜਕਾ ਦੇ ਵਿੱਚ ਚੁਟਕੀਆਂ 'ਚ ਸਭ ਕੰਮ ਹੋ ਜਾਂਦੇ ਨੇ।
ਹੂੰ ਹੂੰ ਜੀ। ਬਿਲਕੁਲ।
ਤਾਂ ਪਰ ਗੱਲ ਇਹ ਹੈ ਕਿ ਇਹੀ ਚੀਜ਼ ਹੈ ਕਿ ਇੱਥੇ ਇੰਡੀਆ ਦੇ ਵਿੱਚ ਜਿਸ ਬੰਦੇ ਕੋਲ ਪੈਸਾ ਜਾਂ ਪਾਵਰ ਹੈ ਨਾ, ਸੈਟਿੰਗ ਉਹ ਹਰੇਕ ਥਾਂ ਤੇ ਕਰ ਸਕਦਾ।
ਹੂੰ
ਹੁਣ ਇਹ ਨਾ ਪੁੱਛਿਓ ਕਿ ਕਿੱਥੇ ਕਿੱਥੇ ਸੈਟਿੰਗ ਹੋ ਜਾਂਦੀ ਹੈ।
ਹੂੰ
ਮੈਂ ਤੁਹਾਨੂੰ ਦੱਸ ਦਿੱਤਾ ਕਿ ਹੇਠੋਂ ਤੇ ਉੱਤੇ ਤੱਕ। ਤਾਂ ਉੱਤੇ ਕੌਣ ਹੁੰਦਾ ਹੈ?
ਜੀ। ਹੂੰ ਹੂੰ
ਇੱਕ ਫੜਨ ਵਾਲਾ ਹੁੰਦਾ ਕਿ ਛੱਡਣ ਵਾਲਾ ਹੁੰਦਾ? ਸਿੰਪਲ ਸਮਝ ਲਓ।
ਬਿਲਕੁਲ ਬਿਲਕੁਲ ਸਿੱਧੀ ਗੱਲ। ਹੂੰ
ਮੈਂ ਕਿਸੇ ਮਾਮਲੇ ਨਾਲ ਨਹੀਂ ਜੋੜ ਰਿਹਾ, ਪਰ ਮੈਂ ਇਸ ਦੇਸ਼ ਦੇ ਵਿੱਚ ਜੋ ਦੇਖਿਆ ਇਹਨਾਂ ਅੱਖਾਂ, ਬਹੁਤ ਕੁਝ ਦੇਖਿਆ ਸਾਹਿਬ ਇਹਨਾਂ ਅੱਖਾਂ ਨੇ, ਬਹੁਤ ਬਹੁਤ ਕੁਝ ਹੰਢਾਇਆ ਇਸ ਪਿੰਡੇ ਨੇ, ਠੀਕ ਹੈ ਨਾ ਜੀ।
ਜੀ। ਹੂੰ ਜੀ।
ਸੋ ਉਹਦੇ ਨਿਚੋੜ ਤੇ ਕਹਿਣਾ ਮੈਂ, ਜਿਸ ਵੀ ਬੰਦੇ ਕੋਲ ਪਾਵਰ, ਮੈਂ ਇਸ ਕੇਸ ਨੂੰ ਨਹੀਂ, ਇਸ ਕੇਸ ਨੂੰ ਇੱਕ ਵਾਰੀ ਪਾਸੇ ਰੱਖ ਦਿੰਦੇ ਆ, ਮੈਂ ਆਪਣੀ ਜ਼ਿੰਦਗੀ ਦਾ ਤਜਰਬਾ ਦੱਸਦਾ ਤੁਹਾਨੂੰ ਕਿ ਇਹ ਸਭ ਕੁਝ ਵੇਖਿਆ ਮੈਂ, ਫੜਨ ਵਾਲਾ ਛੱਡਣ ਵਾਲਾ ਸਭ ਸਰ ਮੈਨੇਜ ਹੋ ਜਾਂਦੇ ਨੇ।
ਹੂੰ ਜੀ। ਹੂੰ ਜੀ।
ਤੋ ਪਰ ਇਹ ਹੁਣ ਮਾਮਲਾ ਜਿਸ ਢੰਗ ਨਾਲ ਬਣਿਆ, ਮੈਂ ਤੁਹਾਨੂੰ ਕੱਲ੍ਹ ਹੀ ਦੱਸਿਆ ਸੀਗਾ ਕਿ ਕੁਝ ਸਿਆਸੀ ਐਂਗਲ ਵੀ ਇਹਦੇ 'ਚ ਨਜ਼ਰ ਆਉਂਦਾ ਹੈ।
ਹੂੰ ਜੀ।
ਤੇ ਹੁਣ ਉਹ ਜੇ ਸਿਆਸੀ ਐਂਗਲ ਖੁੱਲ੍ਹ ਕੇ ਜਨਤਕ ਹੋ ਗਿਆ ਕੱਲ੍ਹ ਨੂੰ, ਕਿਉਂਕਿ ਮੰਨ ਲਓ ਜਿਹੜੇ ਕੋਈ ਬੰਦੇ ਬੈਕ ਤੇ ਖਲੋਤੇ ਅਦਰ ਸਾਈਡ ਤੋਂ, ਉਹ ਕਹਿਣਗੇ ਤਾਂ ਪਸੂੜੀ ਬਹੁਤ ਵੱਡੀ ਪੈ ਜਾਣੀ ਆ।
ਹੂੰ ਹੂੰ ਜੀ ਬਿਲਕੁਲ।
ਹਾਲਾਂਕਿ ਮਾਮਲਾ ਮੈਂ ਤੁਹਾਨੂੰ ਦੂਸਰੇ ਪੱਖ ਤੋਂ ਵੀ ਦੱਸ ਦਿੰਨਾ
ਜੀ।
ਕਿ ਬਈ ਜਿਹੜਾ ਕੱਲ੍ਹ ਰਿਮਾਂਡ ਤੇ ਉੱਥੇ ਆਰਗੂਮੈਂਟ ਹੋਇਆ, ਕਿਉਂਕਿ ਰਿਮਾਂਡ ਜਦੋਂ ਲੈਂਦੇ ਨੇ ਪੁਲਿਸ ਵਾਲੇ, ਹੁਣ ਉਹਨਾਂ ਨੇ ਰਿਮਾਂਡ ਮੰਗਣਾ ਹੈ ਵੱਖ-ਵੱਖ ਚੀਜ਼ਾਂ ਨੂੰ ਕਹਿ ਕੇ, ਤੇ ਜੋ ਡਿਫੈਂਸਿਵ ਧਿਰ ਹੁੰਦੀ ਆ, ਜੋ ਡਿਫੈਂਸ ਕਰਦੀ ਹੈ, ਉਹਨਾਂ ਨੇ ਮਤਲਬ ਕਿ ਕਾਊਂਟਰ ਕਰਨਾ ਹੁੰਦਾ।
ਹੂੰ ਹੂੰ ਜੀ,
ਇੱਕ ਰਿਮਾਂਡ ਤੇ ਵੀ ਬਹਿਸ ਹੁੰਦੀ ਆ, ਆਰਗੂਮੈਂਟ ਕੱਲਾ ਕੇਸ ਦਾ ਨਹੀਂ ਹੁੰਦਾ ਕਿ ਜਦੋਂ ਕਨਕਲੂਡ ਹੋਣਾ ਕੇਸ ਕਿ ਉਦੋਂ ਜ਼ਿਰਾ ਹੁੰਦੀ ਆ ਇਕੱਲੀ, ਰਿਮਾਂਡ ਤੇ ਵੀ ਜ਼ਿਰਾ ਹੁੰਦੀ।
ਹੂੰ ਜੀ ਜੀ ਹੂੰ
ਜ਼ਿਰਾ ਦੇ ਦੌਰਾਨ ਕੁਝ ਤੱਥ ਨਿਕਲੇ ਨੇ ਜਿਹੜੇ ਹਲਕੇ ਫੁਲਕੇ ਮੀਡੀਆ 'ਚ ਆਏ ਆ, ਉਹ ਨੋਟ ਕਰਨ ਵਾਲੇ ਆ।
ਹੂੰ ਜੀ।
ਇੱਕ ਤੇ ਆ ਕਿ ਜੋ ਆਪਾਂ ਸ਼ੱਕ ਜਤਾ ਰਹੇ ਸੀਗੇ ਮਾਮਲਾ ਪਰਸਨਲ ਹੈ, ਮੈਂ ਜ਼ਿਆਦਾ ਨਹੀਂ ਜਾਊਂਗਾ, ਨਿੱਜੀ ਜ਼ਿੰਦਗੀ ਹੈ ਆਪਣੇ ਜੋ ਗਾਇਕਾ ਉਹਨਾਂ ਦੀ ਵੀ ਨਿੱਜੀ ਜ਼ਿੰਦਗੀ, ਇਹਨਾਂ ਦੀ ਵੀ ਨਿੱਜੀ ਜ਼ਿੰਦਗੀ ਹੈ, ਪਰ ਜੋ ਉੱਥੇ ਖੁੱਲ੍ਹੇ ਰੂਪ 'ਚ ਹੋਇਆ ਉਹ ਥੋੜ੍ਹਾ ਬਹੁਤ ਆਪਣੇ ਤੱਕ ਪਹੁੰਚਿਆ ਹੈ ਕਿ ਉਹੀ ਸ਼ਾਦੀ ਦਾ ਦਿੱਤਾ ਗਿਆ ਸੀਗਾ ਇੱਕ ਲਾਰਾ, ਤੇ ਉਹਦੇ ਹਵਾਲੇ ਨਾਲ ਕਿਹਾ ਗਿਆ ਕਿ ਕੁਝ ਐਗਰੀਮੈਂਟ ਜਿਹੜੇ ਆ ਉਹ ਵੀ ਮਤਲਬ ਕਿ ਗਲਤ ਢੰਗ ਨਾਲ ਲਿਖਾਏ ਗਏ ਵਗੈਰਾ ਵਗੈਰਾ।
ਹੂੰ ਜੀ, ਬਿਲਕੁਲ। ਹੂੰ ਹੂੰ ਜੀ। ਹੂੰ ਹੂੰ ਜੀ, ਹੂੰ
ਤੇ ਜਿਹੜੇ ਵਿੱਤੀ ਸਰੋਤ ਸੀਗੇ, ਖਾਸ ਤੌਰ ਤੇ ਉੱਥੇ ਇੱਕ ਨਾਮ ਜਿਹੜਾ ਕੋਰਟ ਦੇ ਵਿੱਚ ਕੱਲ੍ਹ ਆਇਆ, ਗੁਰਕਰਨ, ਸ਼ਾਇਦ ਪਿੰਕੀ ਦੇ ਸੁਪੁੱਤਰ ਗੁਰਕਰਨ ਦਾ ਆਇਆ ਕਿ ਗੁਰਕਰਨ ਦੇ ਨਾਲ ਸ਼ਾਦੀ ਦਾ ਇਹ ਸਭ ਕੁਝ ਪ੍ਰੋਗਰਾਮ ਸੀਗਾ।
ਜੀ, ਹੂੰ ਹੂੰ
ਫਿਰ ਉਹ ਤੋਂ ਬਾਅਦ ਮਤਲਬ ਕਿ ਉਹਦੇ ਵਿੱਤੀ ਸਰੋਤ ਉਦੋਂ ਇੰਨੇ ਮਜ਼ਬੂਤ ਨਹੀਂ ਸੀ, ਪਰ ਜਦੋਂ ਦਾ ਇਹਨੇ ਕੰਮ ਕਰਨਾ ਸ਼ੁਰੂ ਕੀਤਾ ਸੁਨੰਦਾ ਨੇ, ਤਾਂ ਉਹ ਵਿੱਤੀ ਸਰੋਤ ਮਜ਼ਬੂਤ ਹੁੰਦੇ ਗਏ।
ਜੀ। ਹੂੰ
ਇਹ ਅੱਜ ਮੀਡੀਆ 'ਚ ਵੀ ਛਪਿਆ, ਇਹ ਕੋਈ ਉੱਥੇ ਬੰਦ ਕਮਰੇ ਦੀ ਸੁਣਵਾਈ ਨਹੀਂ ਹੈ, ਇਹ ਕਹਿ ਲਓ ਕਿ ਵੱਖ-ਵੱਖ ਥਾਵਾਂ ਤੇ ਨਾ ਮੀਡੀਆ 'ਚ ਛਪਿਆ ਹੋਇਆ।
ਜੀ, ਹੂੰ ਜੀ।
ਇੱਕ ਸੌ ਕਰੋੜ ਦੀ ਸ਼ਾਇਦ ਪੇਸ਼ਕਸ਼ ਵੀ ਹੋਈ ਆ, ਅਜੀਤ ਨੇ ਇਹ ਵੀ ਛਾਪਿਆ ਹੋਇਆ, ਅਜੀਤ ਨੇ ਇਹ ਵੀ ਛਾਪਿਆ ਹੋਇਆ ਕਿ ਸੌ ਕਰੋੜ ਮੁਆਵਜ਼ੇ ਦੀ ਪੇਸ਼ਕਸ਼ ਹੋਈ ਹੈ, ਯਾਨੀ ਮਾਮਲਾ ਹੀ ਵੱਡਾ ਲੱਗਦਾ।
ਹੂੰ ਜੀ, ਹੂੰ ਬਹੁਤ ਵੱਡਾ ਬਣ ਗਿਆ, ਬਿਲਕੁਲ।
ਤੋ ਇਹ ਸਾਰੀਆਂ ਕਹਾਣੀਆਂ, ਉਧਰ ਸੰਗਦਿਲ ਸੰਤਾਲੀ ਵਾਲਾ ਉਹ ਵੀ ਮੈਦਾਨ 'ਚ ਆ ਗਿਆ ਸੀਗਾ, ਉਧਰੋਂ ਕਾਕਾ ਮੈਦਾਨ 'ਚ ਆ ਗਿਆ ਕਿ ਇੱਕ ਅੰਦਰ ਆ ਤੇ ਪੁੱਤ ਬਾਹਰ ਭੱਜਣ ਨੂੰ ਫਿਰਦਾ।
ਹੂੰ ਹੂੰ ਜੀ
ਇਹ ਇਹ ਸਾਰੀਆਂ ਕਹਾਣੀਆਂ ਚੱਲੀਆਂ ਸਾਈਡ ਬਾਈ ਸਾਈਡ।
ਹੂੰ
ਤੋ ਕਹਿਣ ਦਾ ਮਤਲਬ ਇਹ ਹੈ ਕਿ ਮਾਮਲਾ ਕੁਝ ਪਰਸਨਲ ਮੈਟਰ ਨੂੰ ਸ਼ੋ ਗਿਆ ਉੱਥੇ।
ਜੀ ਜੀ
ਤਾਂ ਇਹ ਹੁਣ ਦੇਖਣਾ ਹੋਏਗਾ ਕਿ ਬਈ ਜਿਹੜੇ ਇਹ ਦੋਸ਼ ਲੱਗੇ ਆ ਇਹਨਾਂ ਤੇ ਕੋਈ ਦੁਬਾਰਾ ਹੁਣ ਹਿਲਜੁਲ ਹੋਏਗੀ ਕਿ ਜਾਂ ਕਹਾਣੀ ਸਮਾਪਤ ਹੈ ਕਹਾਣੀ।
ਹੂੰ ਸਮਾਪਤ ਹੈ, ਬਿਲਕੁਲ।
ਤੇ ਇਹਦੇ ਵਿੱਚ ਫਿਰ ਇੱਕ ਚੀਜ਼ ਹੈ ਸਾਹਿਬ ਕਿ ਜੇ ਇਹ ਚੀਜ਼ ਡਿੱਗ ਪੈਂਦੀ ਆ ਬਿਲਕੁਲ,
ਹੂੰ ਜੀ,
ਤਾਂ ਇਹਦਾ ਮਤਲਬ ਇਹ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਿੰਗਰ ਨੇ, ਖਾਸ ਤੌਰ ਤੇ ਜਿਹੜੇ ਸਟਰਗਲਰ ਨੇ ਜਾਂ ਮਤਲਬ ਕਿ ਜਿਹੜੇ ਕੈਰੀਅਰ ਦੇ ਸ਼ੁਰੂਆਤੀ ਦੌਰ 'ਚ ਨੇ, ਉਹਨਾਂ ਵਾਸਤੇ ਕਹਿ ਲਓ ਕਿ ਮੁਸ਼ਕਲਾਤ ਜਿਹੜੀਆਂ ਨੇ ਹੋਰ ਵਧਣ ਜਾ ਰਹੀਆਂ।
ਹੂੰ ਜੀ, ਵਧਣਗੀਆਂ, ਬਿਲਕੁਲ।
ਮਿਊਜ਼ਿਕ ਇੰਡਸਟਰੀ ਦਾ ਇੱਕ ਐਸਾ ਸੱਚ ਅਸੀਂ ਲੱਭਣ ਜਾ ਰਹੇ ਹਾਂ ਹੌਲੀ ਹੌਲੀ ਕਿ ਜਿਹਨੂੰ ਸੁਣਦੇ ਹਾਂ, ਜਿਹਨੂੰ ਸਮਝਦੇ ਹਾਂ, ਡਰ ਆ ਰਿਹਾ ਹੈ।
ਹੂੰ ਜੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਬਈ ਇਹ ਕਹਾਣੀ ਜਿਹੜੀ ਹੈ ਨਾ, ਇੱਥੇ ਜੇ ਡਿੱਗ ਪੈਂਦੀ ਆ ਤੇ ਇੱਥੋਂ ਕਹਾਣੀਆਂ ਗਾਂਹ ਹੋਰ ਵੀ ਸ਼ੁਰੂ ਹੋ ਜਾਣਗੀਆਂ, ਤਾਂ ਫਿਰ ਨਾਲੇ ਪਤਾ ਲੱਗ ਗਿਆ।
ਜੀ ਜੀ। ਹੂੰ।
ਹੁਣ ਇੱਕ ਮੈਸੇਜ ਤਾਂ ਜਾਂਦਾ ਹੈ ਨਾ ਸਰ, ਦੇਖੋ ਇੱਕ ਮੈਸੇਜ ਤਾਂ ਜਾਂਦਾ ਹੈ ਨਾ ਕਿ ਭਾਈ ਬੌਸ ਤਾਂ ਬੌਸ ਨੇ, ਆਹੀ ਤੇ ਰੌਲਾ ਹੈ, ਆਹੀ ਤੇ ਰੌਲਾ ਹੈ ਨਾ ਸਾਹਿਬ ਕਿ ਬੌਸ ਤਾਂ ਬੌਸ ਹੈ ਨਾ ਬਈ।
ਜੀ। ਹੂੰ, ਬਿਲਕੁਲ। ਉਹ ਹੋਰ ਮਜ਼ਬੂਤ ਹੋ ਜਾਣਾ ਉਹ ਪਾਸਾ। ਜੀ। ਹੂੰ।
ਬਈ ਇਹ ਇਹ ਚੀਜ਼ ਜਿਹੜੀ ਹੈ ਨਾ, ਉਹ ਮਤਲਬ ਕਿ ਕਲਾਕਾਰਾਂ ਦੇ ਜਿਹੜੇ ਹਿੱਤ ਨੇ, ਮੈਂ ਉਹੀ ਕਹਿੰਦਾ ਕਿ ਦੇਖੋ ਪ੍ਰੋਡਿਊਸਰ ਨੇ ਪੈਸੇ ਲਾਉਣੇ ਆ, ਆਪਦਾ ਘਰ ਦਾ ਤੇ ਲਾਉਣਾ, ਉਹਨੂੰ ਉਹਦਾ ਮਿਲੇ, ਤੇ ਕਲਾਕਾਰ ਜਿਹੜਾ ਹੈ ਚਾਹੇ ਉਹ ਉਹ ਚਾਲੀ ਪੈਸੇ ਚ ਆ ਗਿਆ, ਪੰਜਾਹ ਚ ਆ ਗਿਆ, ਉਹ ਉਹਨੂੰ ਪਾਰਦਰਸ਼ੀ ਢੰਗ ਨਾਲ ਮਿਲੇ, ਕਿਉਂਕਿ ਦੋਨਾਂ ਦਾ ਹੀ ਇੱਕ ਦੂਜੇ ਬਗੈਰ ਨਹੀਂ ਸਰ ਸਕਦਾ।
ਹੂੰ। ਜੀ। ਹੂੰ। ਜੀ ਜੀ ਜੀ। ਹੂੰ।
ਠੀਕ ਹੈ ਨਾ ਜੀ? ਪੈਸੇ ਲਾਉਣ ਵਾਲੇ ਵੀ ਸਾਨੂੰ ਚਾਹੀਦੇ ਆ, ਠੀਕ ਹੈ ਜੀ, ਤੇ ਪੈਸੇ ਕਮਾਉਣ ਵਾਲੇ ਵੀ ਚਾਹੀਦੇ ਆ, ਤੇ ਦੋਵਾਂ ਦਾ ਬਚਣਾ ਬੜਾ ਲਾਜ਼ਮੀ ਹੈ।
ਕਮਾਉਣ ਵਾਲੇ ਵੀ ਚਾਹੀਦੇ ਆ, ਬਿਲਕੁਲ।
ਫਿਲਹਾਲ ਇਹ ਵੱਡੀ ਖਬਰ ਸੀ ਤੇ ਕੁਝ ਮੈਂ ਤੁਹਾਨੂੰ ਦੱਸਿਆ ਕਿ ਜਿਹੜੇ ਅੰਸ਼ ਛਪੇ ਨੇ ਕੱਲ, ਉੱਥੇ ਜੋ ਆਰਗੂਮੈਂਟ ਹੋਈ ਆ, ਬਹਿਸ ਹੋਈ ਆ, ਠੀਕ ਹੈ ਨਾ ਜੀ?
ਹੂੰ। ਜੀ।
ਤੁਸੀਂ ਲਾਓ ਕਮੈਂਟ ਕੋਈ।
ਜੀ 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 ਮਿੰਟੂ ਜੀ, ਅੰਮ੍ਰਿਤਪਾਲ ਸਿੰਘ ਜੀ ਕਹਿ ਰਹੇ ਕਿ ਜ਼ਿਆਦਾਤਰ ਮਿਊਜ਼ਿਕ ਕੰਪਨੀਆਂ ਕਹਿੰਦੇ ਕਲਾਕਾਰਾਂ ਦਾ ਸ਼ੋਸ਼ਣ ਕਰਦੀਆਂ ਨੇ, ਕਹਿੰਦੇ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਤੇ ਇਸ ਮਸਲੇ ਦੀ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ।
ਹੂੰ
ਉਹੀ ਆਪਾਂ ਗੱਲ ਕਰ ਰਹੇ ਹਾਂ ਕਿ ਭਾਈ ਦੇਖੋ ਹੁਣ ਅੱਗੇ ਜਾਂਚ ਹੁੰਦੀ ਹੈ ਕਿ ਇੱਥੇ ਹੀ ਮਸਲਾ।
ਹਾਂਜੀ, ਜਾਂਚ ਹੋਵੇ ਬਿਲਕੁਲ ਜੀ, ਬਿਲਕੁਲ। ਪਰ ਜੇ ਡਿੱਗ ਪੈਂਦੀ ਹੈ ਕਹਾਣੀ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਇੱਕ ਮੈਸੇਜ ਜਿਹੜਾ ਹੈ ਨਾ, ਫਿਰ ਉਹ ਕਈ ਵਾਰ ਕਿਸੇ ਵਰਗ ਨੂੰ ਉਹ ਨੁਕਸਾਨ ਤੇ ਜ਼ਰੂਰ ਪਹੁੰਚਾਉਂਦਾ ਹੈ।
ਹੂੰ। ਹੂੰ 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 ਜੀ ਜੀ ਹਾਂ ਜੀ ਵੀ ਜੀ ਕਹਿ ਰਹੇ ਨੇ ਕਿ ਬਲਕਾਰ ਸਿੱਧੂ ਵਾਲੇ ਮਾਮਲੇ ਦੇ ਵਿੱਚ ਕਹਿੰਦੇ ਮਹਿਲਾ ਕਮਿਸ਼ਨ ਕਿਉਂ ਨਹੀਂ ਬੋਲਿਆ?
ਹਾਂਜੀ
ਅਸੀਂ ਇਹ ਸਵਾਲ ਅਸੀਂ ਵੀ ਕੱਲ੍ਹ ਕੀਤਾ ਸੀਗਾ। ਅ, ਕੰਗ ਸਾਹਿਬ ਦੱਸ ਰਹੇ ਨੇ ਜੀ ਜੀ ਸੰਗ ਦੇ ਸੰਤਾਲੀ ਤਾਂ ਕਹਿੰਦਾ ਕਿ Sunanda Sharma ਨੂੰ Pinky Dhaliwal ਆਪਣੇ ਬੱਚਿਆਂ ਵਾਂਗ ਸਤਿਕਾਰ ਦਿੰਦੇ ਸੀ ਕਹਿੰਦੇ।
ਹਾਂਜੀ, ਕੱਲ ਵੀ ਕੀਤਾ, ਪਰਸੋਂ ਵੀ ਕੀਤਾ ਸੀ। ਉਹ ਤੇ ਇੱਕ ਮੈਨੂੰ ਕਿਸੇ ਨੇ ਕਲਿੱਪ ਵੀ ਭੇਜੀ ਹੈ ਜੀ, ਸ਼ਾਇਦ ਸੁਨੰਦਾ ਸੋਨਮ ਦੇ ਨਾਲ ਹੀ ਇੰਟਰਵਿਊ ਕਰ ਰਹੀ ਸੀਗੀ, ਉਹਨਾਂ ਦਾ ਇੰਟਰਵਿਊ ਹੋ ਰਿਹਾ ਸੀਗਾ, ਤਾਂ ਉਹਦੇ 'ਚ ਤੇ ਉਹ ਮਤਲਬ ਕਿ Pinky Dhaliwal ਦੀ ਜਿਹੜੀ ਵਾਈਫ ਹੈ ਬੀਬੀ, ਉਹ ਬਹੁਤ ਗੁਣਗਾਨ ਕਰ ਰਹੀ ਸੀ ਕਿ ਉਹ ਤੇ ਇੰਨੀ ਅੱਛੀ ਲੇਡੀ ਹੈ, ਬੱਚਿਆਂ ਵਾਂਗੂ ਰੱਖਦੀ ਆ, ਸ਼ਾਪਿੰਗ ਵਗੈਰਾ ਜਾਂਦੇ ਦਾ ਮਤਲਬ ਕਿ ਪਹਿਲਾਂ ਤੇ ਰਿਲੇਸ਼ਨ ਅੱਛਾ ਸੀਗਾ ਹੀ ਨਾ, ਇਹਦੇ 'ਚ ਤੇ ਕੋਈ ਸ਼ੱਕ ਨਹੀਂ।
ਜੀ। ਹੂੰ ਹੂੰ। ਹੂੰ। ਜੀ। ਹੂੰ। ਜੀ। ਹੂੰ।
ਸੰਗਦਿਲ ਸੰਤਾਲੀ ਵੀ ਕਹਿ ਲਓ ਕਿ Pinky Dhaliwal ਹੋਰਾਂ ਦੇ ਨਾਲ ਕੰਮ ਕਰਦਾ ਰਿਹਾ ਇਹ ਜਦੋਂ ਤੁਸੀਂ।
ਕੰਮ ਕਰਦਾ ਰਿਹਾ ਤੇ ਹੁਣ ਵੀ ਹੱਕ 'ਚ ਹੀ ਬਿਆਨ ਦਿੱਤਾ ਉਹਨਾਂ ਨੇ।
ਹਾਂਜੀ ਹਾਂਜੀ, ਤਕਰੀਬਨ ਤਕਰੀਬਨ ਬਿਲਕੁਲ।
ਹੂੰ। ਜੀ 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 ਮਿੱਤਰ ਕਈ ਉਹਨਾਂ ਦੇ ਗਾਣੇ ਯਾਦ ਕਰ ਰਹੇ ਨੇ ਤੇ ਕਹਿੰਦੇ ਕਿ ਭਾਈ ਪੰਜਾਬ ਜੀ ਨਹੀਂ, ਉਹ ਦੂਜਾ Sunanda Sharma ਹੋਰਾਂ ਦਾ ਬੋਲਟ, ਬਸ ਉਹੀ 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 ਯਾਦ ਕਰ ਰਹੇ ਨੇ।
ਸੰਗਦਿਲ ਨਹੀਂ, ਸੰਗਦਿਲ ਤੇ ਬਹੁਤ ਤਗੜਾ। ਅੱਛਾ ਜੀ, ਸੁਣਦਾ ਬੁਲਟ ਤੇ ਰੱਖਿਆ ਪਟਾਕੇ ਪਾਉਣ, ਉਹ ਸੰਗਦਿਲ ਦਾ ਲਿਖਿਆ ਹੋਇਆ ਸੀ ਨਾ, ਸ਼ੁਰੂ ਚ ਸੰਗਦਿਲ ਸੰਤਾਲੀ ਦਾ ਲਿਖਿਆ ਸੀ ਉਹ, ਤਾਂ ਸੰਗਦਿਲ ਸੰਤਾਲੀ ਹੁਣ ਤੇ ਮੇਰੇ ਖਿਆਲ ਦੇ ਨਾਲ ਇੰਡੀਆ 'ਚ ਹੈ ਨਹੀਂ, ਸ਼ਾਇਦ ਹੈ ਨਹੀਂ।
ਜੀ। ਹੂੰ। ਜੀ, ਮੈਨੂੰ ਨਹੀਂ ਜਾਣਕਾਰੀ ਇਹਦੇ ਬਾਰੇ। ਜੀ।
ਉਹਦੇ ਪਿੱਛੇ ਵੀ ਇੱਕ ਕਹਾਣੀ ਸੀ, ਸੁਣੀ ਸੀ ਮੈਂ ਚੰਡੀਗੜ੍ਹ ਤੋਂ, ਮੈਂ ਉਹ ਕਹਾਣੀ ਸੁਣੀ ਸੀ, ਚਲੋ ਕਿਤੇ ਫੇਰ ਸਹੀ, ਮੈਨੂੰ ਲੱਗਦਾ ਪੁਸ਼ਟੀ ਕਰ ਲਈਏ ਫਿਰ ਉਹਦੇ ਤੇ ਕੋਈ ਗੱਲ ਕੀਤੀ ਜਾ।
ਹੂੰ। ਜੀ ਜੀ।